ਧੰਨ ਵਾਹਿਗੁਰੂ ਜੀਓ। ਮਹੱਲਾ ਪਹਿਲਾ। ਵਦੀ ਸੋ ਵਜਗ ਨਾਨਕਾ, ਸੱਚਾ ਵੇਖੈ ਸੋਇ। ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਇ। ਅੱਗੈ ਜਾਤ ਨ ਜ਼ੋਰ ਹੈ, ਅੱਗੈ ਜੀਉ ਨਵੇਂ। ਜਿਨ ਕੀ ਲੇਖੈ ਪਤ ਪਵੈ, ਚੰਗੇ ਸੇਈ ਕੇ। ਪੌੜੀ। ਧੁਰ ਕਰਮ ਜਿਨਾ ਕਉ ਤੁਧ ਪਾਇਆ, ਤਾਂ ਤਿਨੀ ਖਸਮ ਧਿਆਇਆ। ਇਨਾ ਜੰਤਾਂ ਕੈ ਵਸ ਕਿਛ ਨਾਹੀ, ਤੁਧ ਵੇਕੀ ਜਗਤ ਉਪਾਇਆ। ਇਕਨਾ ਨੋ ਤੂੰ ਮੇਲ ਲੈ, ਇਕ ਆਪਹੁ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ, ਜਿਥੈ ਤੁਧ ਆਪ ਬੁਝਾਇਆ। ਸਹਜੇ ਹੀ ਸੱਚ ਸਮਾਇਆ। ਗੁਰ ਕਿਰਪਾ ਤੇ ਜਾਣਿਆ, ਜਿਥੈ ਤੁਧ ਆਪ ਬੁਝਾਇਆ। ਸਹਜੇ ਹੀ ਸੱਚ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਮਹਾਰਾਜ ਦੇ ਪਾਵਨ ਹਜ਼ੂਰ ਸਤਿਗੁਰੂ ਜੀ ਦੀ ਅੰਮ੍ਰਿਤਮਈ ਸੋਹਬਤ ਸੰਗਤ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਪਾਠ ਅਤੇ ਕੀਰਤਨ ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਪ੍ਰੇਮ ਅਦਬ ਸਹਿਤ ਸਰਵਣ ਕੀਤੀ ਹੈ। ਲੜੀਵਾਰ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਸਾ ਕੀ ਵਾਰ ਦੀ ਅੰਮ੍ਰਿਤ ਬਾਣੀ ਦੀ ਆਪਾਂ ਵਿਚਾਰ ਕਰਦਿਆਂ ਹੋਇਆਂ ਇਸ ਪਾਵਨ ਬਾਣੀ ਦੇ ਉਪਦੇਸ਼ਾਂ ਨੂੰ ਸਮਝਣ ਦਾ ਅਭਿਆਸ ਕਰ ਰਹੇ ਹਾਂ। ਸੋ 11ਵੀਂ ਪੌੜੀ ਅਤੇ ਇਸ ਨਾਲ ਸੰਬੰਧਿਤ ਇੱਕ ਸ਼ਲੋਕ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। 11ਵੀਂ ਪੌੜੀ ਦੇ ਨਾਲ ਤਿੰਨ ਸ਼ਲੋਕ ਦਰਜ ਨੇ, ਅੰਕਿਤ ਨੇ। ਪਹਿਲੇ ਦੋ ਸ਼ਲੋਕ ਆਪਾਂ ਪਹਿਲੇ ਦੀਵਾਨਾਂ ਵਿੱਚ ਸਾਂਝੇ ਕੀਤੇ। ਤੀਸਰੇ ਸ਼ਲੋਕ ਦਾ ਪਾਠ ਤੇ ਪੌੜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਕਿਉਂਕਿ ਵਾਰਾਂ ਦੇ ਨਾਲ ਵਾਰਾਂ ਜਿਹੜੀਆਂ ਨੇ ਉਹ ਕੇਵਲ ਪੌੜੀਆਂ ਦੇ ਰੂਪ ਵਿੱਚ ਹੁੰਦੀਆਂ ਨੇ। ਉਸ ਦੇ ਨਾਲ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੀ ਸੰਪਾਦਕੀ ਅਖਤਿਆਰ ਵਰਤਦਿਆਂ ਹੋਇਆਂ ਰਲੇ ਮਿਲੇ ਭਾਵਾਂ ਵਾਲੇ ਸ਼ਲੋਕ ਜਿਹੜੇ ਸਨ ਉਹ ਪੌੜੀਆਂ ਦੇ ਨਾਲ ਦਰਜ ਕੀਤੇ ਅਤੇ ਜਿਹੜੇ ਸ਼ਲੋਕ ਪੌੜੀਆਂ ਦੇ ਨਾਲ ਪ੍ਰਕਰਨ ਮੁਤਾਬਕ ਦਰਜ ਨਹੀਂ ਹੋਏ ਉਹਨਾਂ ਨੂੰ ਸ਼ਲੋਕ ਵਾਰਾਂ ਤੇ ਵਧੀਕ, ਜਦੋਂ ਆਪਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪਾਠ ਦੀ ਸਮਾਪਤੀ ਵਾਲੇ ਦੌਰ ਵਿੱਚ ਪਹੁੰਚਦੇ ਹਾਂ, ਉਹਨਾਂ ਸ਼ਲੋਕਾਂ ਨੂੰ ਵੱਖਰੇ ਰੂਪ ਵਿੱਚ ਪਾਤਸ਼ਾਹ ਜੀ ਨੇ ਅੰਕਿਤ ਕਰ ਦਿੱਤਾ ਔਰ ਉੱਤੇ ਸਿਰਲੇਖ ਦਿੱਤਾ ਹੈ ਸ਼ਲੋਕ ਵਾਰਾਂ ਤੇ ਵਧੀਕ, ਵਾਰਾਂ ਤੋਂ ਵਧੇ ਹੋਏ, ਭਾਵ ਜਿਹੜੇ ਪ੍ਰਕਰਨ ਅਨੁਸਾਰ ਪੌੜੀਆਂ ਦੇ ਉੱਤੇ ਦਰਜ ਨਹੀਂ ਉਹਨਾਂ ਤੋਂ ਵੱਖਰੇ ਵਧੇ ਵਧੀਕ ਅਡਰੇ ਸ਼ਲੋਕ ਜਿਹੜੇ ਨੇ ਉਹ ਅਲੱਗ ਤੌਰ ਦੇ ਉੱਤੇ ਮਹਾਰਾਜ ਨੇ ਦਰਜ ਕੀਤੇ। ਉਹ ਸ਼ਲੋਕ ਗੁਰੂ ਨਾਨਕ ਮਹਾਰਾਜ ਦੇ ਹਨ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੇ ਹਨ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਚੌਥੀ ਪਾਤਸ਼ਾਹੀ ਔਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੇ ਹਨ। ਸੋ ਆਪ ਜੀ ਨੇ ਸ਼ਲੋਕ ਦਾ ਪਾਠ ਸੁਣਿਆ, ਸਰਵਣ ਕੀਤਾ ਹੈ।
ਪਹਿਲੇ ਸ਼ਲੋਕਾਂ ਵਿੱਚ ਮਹਾਰਾਜ ਨੇ ਮਨੁੱਖੀ ਜੀਵਨ ਦੇ ਵਿੱਚ ਜਦੋਂ ਸੱਚ ਦਾ ਅਭਾਵ ਹੁੰਦਾ ਹੈ, ਉਸ ਦਸ਼ਾ ਦਾ ਬਿਆਨ ਕੀਤਾ। ਫਿਰ ਦੂਜੇ ਸ਼ਲੋਕ ਵਿੱਚ ਗੁਰੂ ਮਹਾਰਾਜ ਨੇ ਜਿੱਥੇ ਕੂੜ ਦਾ ਵਰਤਾਰਾ ਸੱਚ ਦੇ ਅਭਾਵ ਕਾਰਨ ਵਰਤਦਾ ਹੈ, ਉੱਥੇ ਕਿਹੜੇ-ਕਿਹੜੇ ਪਾਪ ਸਿਰ ਚੁੱਕ ਕੇ ਖਲੋਂਦੇ ਨੇ, ਕਿਹੜੇ ਵਿਕਾਰ ਵਾਸ਼ਨਾਵਾਂ ਦੇ ਅਧੀਨ ਮਨੁੱਖ ਵਿਚਰਦਾ ਹੈ, ਮਹਾਰਾਜ ਨੇ ਉਸ ਦਾ ਜ਼ਿਕਰ ਕੀਤਾ। ਹੁਣ ਤੀਜੇ ਸ਼ਲੋਕ ਵਿੱਚ ਗੁਰੂਦੇਵ ਸਮਝਾਉਂਦੇ ਹਨ ਕਿ ਮਨੁੱਖ ਨੂੰ ਉਸ ਪਰਮੇਸ਼ਰ ਵਾਹਿਗੁਰੂ ਦੇ ਹੁਕਮ ਉੱਤੇ ਹੀ ਟੇਕ ਰੱਖਣੀ ਚਾਹੀਦੀ ਹੈ। ਉਹਦੇ ਹੁਕਮ ਤੋਂ ਬਾਹਰ ਇਸ ਕੁਦਰਤ ਵਿੱਚ ਕੁਝ ਵੀ ਨਹੀਂ ਵਾਪਰਦਾ, ਉਹਦਾ ਹੁਕਮ ਹੀ ਬਲਸ਼ਾਲੀ ਔਰ ਬਲਵਾਨ ਹੈ। ਮਨੁੱਖ ਦੀ ਆਪਣੀ ਚਤੁਰਾਈ, ਮਨੁੱਖ ਦੀ ਆਪਣੀ ਹਉ, ਮਨੁੱਖ ਦਾ ਇਹ ਭਰਮ ਕਿ ਮੈਂ ਕੁਝ ਹਾਂ, ਉਸ ਪਰਮੇਸ਼ਰ ਦੇ ਹੁਕਮ ਦੇ ਸਾਹਮਣੇ ਕੁਝ ਵੀ ਨਹੀਂ। ਇਹ ਇੱਕ ਭੁਲੇਖੇ ਵਿੱਚ ਵਿਚਰਦਾ ਹੈ। ਸ਼ਬਦ ਗੁਰੂਦੇਵ ਨੇ ਵਰਤੇ ਹਨ, ਵਦੀ ਸੋ ਵਜਗ। ਵਦੀ ਦਾ ਅਰਥ ਹੈ ਮਿਥੀ ਹੋਈ, ਜੋ ਪਹਿਲਾਂ ਤੋਂ ਤੈਅ ਹੈ। ਪਹਿਲਾਂ ਤੋਂ ਤੈਅ ਕੀ ਹੈ? ਪਰਮੇਸ਼ਰ ਦਾ ਹੁਕਮ। ਹਜ਼ੂਰ ਕਹਿੰਦੇ ਨੇ ਸੋ, ਸੋ ਦਾ ਅਰਥ ਹੈ ਉਹੀ, ਵਜਗ ਵੱਜੇਗੀ, ਹੋਏਗੀ, ਵਾਪਰੇਗੀ। ਜੋ ਪਹਿਲਾਂ ਤੋਂ ਤੈਅ ਹੈ ਉਹੀ ਵਾਪਰੇਗਾ, ਜੋ ਮਿਥਿਆ ਹੋਇਆ ਹੈ ਉਹੀ ਹੋਏਗਾ। ਭਾਵ ਜੋ ਉਸ ਪਰਮੇਸ਼ਰ ਦਾ ਹੁਕਮ ਹੈ ਉਸ ਨੂੰ ਟਾਲਿਆ ਨਹੀਂ ਜਾ ਸਕੇਗਾ। ਹੁਕਮ ਤਾਕਤਵਰ ਹੈ, ਹੁਕਮ ਬਲਵਾਨ ਹੈ, ਹੁਕਮ ਹੀ ਵਰਤ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਕੁਝ ਵੀ ਨਹੀਂ ਉਹਦੇ ਹੁਕਮ ਤੋਂ ਬਾਹਰ। ਸਾਡੇ ਮਨ ਵਿੱਚ ਜੋ ਖਿਆਲਾਤ ਆਉਂਦੇ ਨੇ, ਵਿਚਾਰ ਆਉਂਦੇ ਨੇ, ਫੁਰਨੇ ਉਪਜਦੇ ਨੇ, ਸਾਡੇ ਫੁਰਨੇ ਮੁਤਾਬਕ ਜਦੋਂ ਕੁਝ ਨਾ ਕੁਝ ਸਹੀ ਵਾਪਰ ਜਾਂਦਾ, ਜਾਂ ਇਉਂ ਕਹਿ ਲਓ ਫੁਰਨੇ ਸਹੀ ਹੋ ਜਾਂਦੇ ਜਾਂ ਫੁਰਨੇ ਮੁਤਾਬਕ ਹੀ ਵਾਪਰ ਜਾਂਦਾ ਬਾਹਰ, ਅਸੀਂ ਸੋਚਦੇ ਹਾਂ ਮੈਂ ਕਰਨ ਵਾਲਾ ਹਾਂ, ਮੈਂ ਜੋ ਚਾਹਾਂ ਕਰ ਸਕਦਾ, ਜਿਸ ਤਰ੍ਹਾਂ ਚਾਹਾਂ ਕਰ ਸਕਦਾ, ਜਿਵੇਂ ਦਾ ਚਾਹਾਂ ਉਵੇਂ ਦਾ ਬਾਹਰ ਕੁਝ ਵਾਪਰ ਸਕਦਾ। ਪਰ ਇਹ ਮਨੁੱਖ ਦਾ ਭਰਮ ਹੁੰਦਾ ਹੈ ਵੀ ਮੇਰੇ ਫੁਰਨੇ, ਮੇਰੇ ਸੰਕਲਪ, ਮੇਰੇ ਖਿਆਲ ਮੁਤਾਬਕ ਅਗਰ ਕੁਝ ਹੋ ਰਿਹਾ ਹੈ ਤਾਂ ਇਹ ਭਰਮ ਪਾੜ ਲੈਣਾ ਵੀ ਮੇਰੇ ਮੁਤਾਬਕ ਹੀ ਚੱਲੇਗਾ। ਮਤਾ ਕਰੈ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ, ਖਿਨ ਮਹਿ ਥਾਪ ਉਥਾਪਨ ਹਾਰਾ ਆਪਨ ਹਾਥ ਮਤਾਂਤ। ਉਸ ਦਸ਼ਾ ਵਿੱਚ ਜੀਵ ਨੂੰ, ਮਨੁੱਖ ਨੂੰ ਗੁਰੂ ਪਾਤਸ਼ਾਹ ਸਮਝਾਉਂਦੇ ਨੇ ਕਿ ਕਈ ਵਾਰ ਇਸ ਤਰ੍ਹਾਂ ਨਹੀਂ ਵਾਪਰਦਾ ਜੀਵਨ ਵਿੱਚ, ਤੂੰ ਚਾਹੁੰਦਾ ਹੈ ਆ ਵਾਪਰੇ, ਬਿਲਕੁਲ ਉਲਟਾ ਵਾਪਰ ਜਾਂਦਾ ਹੈ।
ਤੂੰ ਮਨ ਵਿੱਚ ਇਹ ਧਾਰਨਾ ਬਣਾਈ ਹੁੰਦੀ ਹੈ ਵੀ ਮੈਂ ਇੱਧਰ ਨੂੰ ਜਾਣਾ ਹੈ, ਪਰ ਹਾਲਾਤ, ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਵੀ ਤੈਨੂੰ ਉਹਦੇ ਉਲਟੇ ਰੁਖ ਤੁਰਨਾ ਪੈਂਦਾ ਹੈ। ਇਸ ਵਾਸਤੇ ਹਜ਼ੂਰ ਕਹਿੰਦੇ ਨੇ, ਅਗਰ ਤੇਰੀਆਂ ਕੁਝ ਤਮੰਨਾਵਾਂ, ਤੇਰੀਆਂ ਕੁਝ ਇੱਛਾਵਾਂ, ਤੇਰੇ ਕੁਝ ਫੁਰਨੇ ਤੇਰੇ ਮੁਤਾਬਕ ਵਾਪਰ ਜਾਂਦੇ ਨੇ, ਸਹੀ ਹੋ ਜਾਂਦੇ ਨੇ, ਤੂੰ ਗਰੂਰ ਕਰਦਾ ਹੈ, ਪਰ ਤੂੰ ਭੁੱਲ ਜਾਂਦਾ ਹੈ ਜਦੋਂ ਤੇਰੀ ਮਰਜ਼ੀ, ਤੇਰੀ ਇੱਛਾ, ਤੇਰੀ ਧਾਰਨਾ ਤੋਂ ਵਿਰੁੱਧ ਸਾਰਾ ਕੁਝ ਵਾਪਰਦਾ ਹੈ, ਉਹ ਪਲ ਤੇਰੀ ਯਾਦ ਵਿੱਚ ਨਹੀਂ ਰਹਿੰਦੇ ਕਿ ਕੁਦਰਤ ਬੜੀ ਬਲਵਾਨ ਹੈ। ਹਜ਼ੂਰ ਕਹਿੰਦੇ ਨੇ, ਖਿਨ ਮੈਂ ਥਾਪ ਉਥਾਪਨ ਹਾਰਾ। ਉਹ ਖਿਨ ਵਿੱਚ ਹੀ ਥਾਪ ਸਕਦਾ ਹੈ ਤੇ ਉਥਾਪ ਮਤਲਬ ਥਾਪੇ ਹੋਏ ਨੂੰ ਉਲਟਾ ਵੀ ਕਰ ਸਕਦਾ। ਆਪਨ ਹਾਥ ਮਤਾਂਤ, ਹਰ ਫੈਸਲਾ ਉਹਦੇ ਆਪਣੇ ਹੱਥ ਵਿੱਚ, ਆਪਣੀ ਸਲਾਹ ਉਹਦੀ ਆਪਣੇ ਹੱਥ ਵਿੱਚ ਹੈ। ਸਾਡੀ ਸਲਾਹ ਡਿਪੈਂਡਡ ਹੈ ਨੇਚਰ ਦੇ ਉੱਤੇ। ਅਸੀਂ ਕੋਈ ਮਤਾ ਪਕਾਇਆ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਪਰ ਪਰਮੇਸ਼ਰ ਦੇ ਹੁਕਮ ਦੇ ਸਾਹਮਣੇ ਕੋਈ ਅੜਚਣ ਨਹੀਂ ਵੀ ਉਹਦਾ ਹੁਕਮ ਵਾਪਰ ਵੀ ਸਕਦਾ ਹੈ, ਨਹੀਂ ਵੀ ਵਾਪਰ ਸਕਦਾ। ਇਹ ਦੋ ਗੱਲਾਂ ਨਹੀਂ। ਉਸ ਨੂੰ ਮਹਾਰਾਜ ਕਹਿੰਦੇ, ਵਦੀ ਸੁ ਵਜਗ ਨਾਨਕਾ ਸੱਚਾ ਵੇਖੈ ਸੋਏ। ਉਹ ਸਦਾ ਕਾਇਮ ਰਹਿਣ ਵਾਲਾ ਸੱਚਾ ਹੈ ਔਰ ਆਪਣੀ ਸਾਜੀ ਹੋਈ ਕੁਦਰਤ ਨੂੰ ਆਪ ਸੰਭਾਲ ਰਿਹਾ, ਉਹੀ ਵੇਖ ਰਿਹਾ। ਇਹ ਨਹੀਂ ਵੀ ਉਹਦੀ ਪੈਦਾ ਕੀਤੀ ਕੁਦਰਤ ਨੂੰ ਚਲਾਉਣ ਵਾਲਾ ਕੋਈ ਹੋਰ ਹੈ, ਮਾਰਨ ਵਾਲਾ ਕੋਈ ਹੋਰ ਹੈ, ਵੱਖ-ਵੱਖ ਉਹਨੇ ਕੋਈ ਕਰਮਚਾਰੀ ਲਾਏ ਨੇ। ਜਿਵੇਂ ਤਥਾਕਥਿਤ ਕਈ ਮਤਾਂਤਰਾਂ ਦੇ ਵਿੱਚ ਇਹ ਗੱਲ ਹੈ ਵੀ ਮੀਂਹ ਪੈਂਦਾ ਹੈ ਕਿਸੇ ਦੇ ਹੁਕਮ ਨਾਲ, ਧਰਤੀ 'ਚੋਂ ਅੰਨ ਪੈਦਾ ਹੁੰਦਾ ਹੈ ਕਿਸੇ ਦੇ ਹੁਕਮ ਨਾਲ, ਪਾਣੀ ਵਾਲਾ ਮਹਿਕਮਾ ਕਿਸੇ ਕੋਲ ਹੋ ਗਿਆ। ਇਹ ਕਈ ਮਤਾਂ ਵਿੱਚ ਐਸੇ ਖਿਆਲ ਨੇ ਵੀ ਬ੍ਰਹਮ ਨੇ ਪਸਾਰਾ ਪੈਦਾ ਕਰ ਦਿੱਤਾ ਹੈ ਤੇ ਫਿਰ ਉਹਨੂੰ ਪੈਦਾ ਕਰਨ ਵਾਲਾ, ਫਿਰ ਉਹਨੂੰ ਰੋਜੀ ਦੇਣ ਵਾਲਾ, ਫਿਰ ਉਹਨੂੰ ਮਾਰਨ ਵਾਲਾ, ਇਹ ਵੱਖਰੇ ਵੱਖਰੇ ਨੇ। ਹਜ਼ੂਰ ਮਹਾਰਾਜ ਤਾਂ ਬਾਣੀ ਵਿੱਚ ਕਹਿੰਦੇ ਨੇ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਹਜ਼ੂਰ ਕਹਿੰਦੇ ਉਹਦਾ ਹੁਕਮ ਹੀ ਸਾਰਾ ਕੁਝ ਕਰਨ ਵਾਲਾ ਹੈ। ਉਹ ਕਿਸੇ ਤੇ ਨਿਰਭਰ ਨਹੀਂ, ਡਿਪੈਂਡ ਨਹੀਂ ਕਿ ਉਹਨੂੰ ਕਿਸੇ ਦੀ ਸਹਾਇਤਾ ਦੀ ਲੋੜ ਹੈ, ਕਿਸੇ ਮਦਦਗਾਰ ਦੀ ਲੋੜ ਹੈ, ਕਿਸੇ ਨੌਕਰ ਚਾਕਰ ਜਾਂ ਕਰਮਚਾਰੀ ਦੀ ਲੋੜ ਹੈ। ਉਹ ਸਭ ਕੁਝ ਆਪ ਕਰਨ ਵਾਲਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ।
ਹਜ਼ੂਰ ਕਹਿੰਦੇ ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਸਭਨੀ ਦਾ ਮਤਲਬ ਹੈ ਸਾਰੇ ਜੀਵ ਆਪਣੇ ਮਨ ਦਾ ਤਾਣ ਲਾਉਂਦੇ ਨੇ। ਮਨੁੱਖ ਹੈ, ਮਨੁੱਖ ਦੀ ਫਿਤਰਤ ਵੀ ਹੈ, ਪਰ ਮਨੁੱਖੀ ਫਿਤਰਤ ਵਿੱਚ ਇਹ ਭਰਮ ਹੈ ਵੀ ਮੈਂ ਕੁਦਰਤ ਨਾਲੋਂ ਕੁਝ ਵੱਖਰਾ ਹਾਂ, ਕਾਦਰ ਨਾਲੋਂ ਕੁਝ ਵੱਖਰਾ ਹਾਂ, ਮੈਂ ਕੁਝ ਵੀ ਕਰ ਸਕਦਾ। ਇਸ ਕਰਕੇ ਉਹ ਮਨ ਦੇ ਅਗਿਆਨ ਤੇ ਭਰਮ ਕਰਕੇ ਛਾਲਾਂ ਮਾਰਨ ਦਾ ਮਤਲਬ ਹੁੰਦਾ ਹੈ ਦਾਅਵੇ ਬੰਨ੍ਹਣੇ। ਇਹ ਸਾਡੀ ਬੋਲੀ ਦੇ ਕੁਝ ਮੁਹਾਵਰੇ ਨੇ। ਕੋਈ ਵਿਅਕਤੀ ਆਪਣੀ ਸਮਰੱਥਾ ਤੋਂ ਵੱਡੀਆਂ ਗੱਲਾਂ ਕਰੇ ਤੇ ਲੋਕ ਉਹਨੂੰ ਕਹਿੰਦੇ ਨੇ ਤੂੰ ਬਹੁਤੀਆਂ ਛਾਲਾਂ ਨਾ ਮਾਰਿਆ ਕਰ, ਜਾਂ ਉਸ ਨੂੰ ਸਲਾਹ ਦਿੱਤੀ ਜਾਂਦੀ ਤੂੰ ਅੱਜ ਕੱਲ੍ਹ ਬਹੁਤਾ ਉੱਚਾ ਉੱਡਦਾ ਹੈ। ਇਹਦਾ ਭਾਵ ਹੁੰਦਾ ਹੈ ਵੀ ਤੂੰ ਤੇਰੇ ਪੈਰ ਜ਼ਮੀਨ 'ਤੇ ਨਹੀਂ, ਭਾਵ ਤੂੰ ਸੱਚਾਈ ਨੂੰ ਪਛਾਣਨ ਤੋਂ ਬਿਨਾਂ ਹੀ ਸਾਰੀਆਂ ਗੱਲਾਂ ਕਰੀ ਜਾਂਦਾ। ਤੂੰ ਜਿਹੜੇ ਦਾਅਵੇ ਕਰਦਾ ਹੈ ਉਹ ਦਾਅਵੇ ਤੇਰੇ ਸੱਚ ਨਹੀਂ, ਤੂੰ ਆਪਣੀ ਸਮਰੱਥਾ ਤੋਂ ਵੱਧ ਕੇ ਗੱਲ ਕਰਦਾ ਹੈ, ਜੋ ਤੇਰੇ ਅਖਤਿਆਰ 'ਚ ਨਹੀਂ ਤੂੰ ਉਹਨਾਂ ਚੀਜ਼ਾਂ ਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਿਹਾ। ਉਹਨੂੰ ਛਾਲਾਂ ਮਾਰਨਾ ਕਹਿੰਦੇ ਨੇ, ਉਛਲ ਕੂਦ ਕਰਨੀ। ਸਤਿਗੁਰੂ ਕਹਿੰਦੇ ਨੇ ਜੀਵ ਆਪਣੀ ਫਿਤਰਤ ਮੁਤਾਬਕ ਇਸ ਭਰਮ ਵਿੱਚ ਕਿ ਮੈਂ ਕੁਝ ਹਾਂ, ਮੈਂ ਸਭ ਕੁਝ ਹਾਂ, ਵੱਡੀਆਂ ਛਾਲਾਂ ਮਾਰਦਾ ਹੈ, ਦਾਅਵੇ ਕਰਦਾ ਹੈ, ਯਤਨ ਕਰਦਾ ਹੈ ਵੱਡੇ ਵੱਡੇ। ਪਰ ਹਜ਼ੂਰ ਕਹਿੰਦੇ ਨੇ ਕਰਤਾ ਕਰੇ ਸੋ ਹੋਏ। ਇਹਦੀਆਂ ਛਾਲਾਂ, ਇਹਦੇ ਦਾਅਵੇ, ਇਹਦੀਆਂ ਚਲਾਕੀਆਂ ਔਰ ਚਤੁਰਾਈਆਂ ਦਾ ਕੋਈ ਅਰਥ ਨਹੀਂ। ਹੋਏਗਾ ਉਹੀ ਜੋ ਕਰਤੇ ਨੂੰ ਭਾਉਂਦਾ ਹੈ, ਜੋ ਉਹਦੀ ਰਜ਼ਾ ਹੈ, ਜੋ ਉਹਦਾ ਹੁਕਮ ਹੈ। ਜਿਹੜਾ ਜੀਵ ਉਹਦੇ ਹੁਕਮ ਦੇ ਸਾਹਮਣੇ ਸਿਰ ਨਿਵਾ ਕੇ ਇਹ ਕਹਿੰਦਾ, ਹੇ ਮਾਲਕ ਤੂੰ ਵੱਡਾ ਹੈ, ਤੇਰੇ ਭਾਣੇ ਵਿੱਚ ਸਾਰੇ ਸੁੱਖ ਨੇ, ਉਹ ਆਪਣੀ ਮਰਜ਼ੀ ਤੋਂ ਉਲਟ ਬਣੇ ਹੋਏ ਹਾਲਾਤ ਵਿੱਚ ਵੀ ਸਹਿਜ ਵਿੱਚ ਰਹਿੰਦਾ ਹੈ, ਟਿਕਾਅ ਵਿੱਚ ਰਹਿੰਦਾ ਹੈ, ਆਨੰਦਿਤ ਰਹਿੰਦਾ ਹੈ। ਪਰ ਜਿਹੜਾ ਜੀਵ ਉਹਦੇ ਹੁਕਮ ਨੂੰ ਮਿੱਠਾ ਕਰਕੇ ਨਹੀਂ ਮੰਨਦਾ, ਭਾਣੇ ਨੂੰ ਮਿੱਠਾ ਕਰਕੇ ਨਹੀਂ ਮੰਨਦਾ, ਉਹ ਜਦੋਂ ਵੀ ਉਹਦੇ ਮਨ ਦੇ ਖਿਆਲਾਂ ਤੋਂ ਉਲਟ ਬਾਹਰ ਵਾਪਰ ਜਾਂਦਾ ਹੈ, ਉਸੇ ਵੇਲੇ ਉਹ ਦੁਖੀ ਹੋ ਜਾਂਦਾ ਹੈ, ਪਰੇਸ਼ਾਨ ਹੋ ਜਾਂਦਾ ਹੈ। ਤਾਂ ਇੰਨਾ ਫਰਕ ਹੈ ਦੁੱਖ ਤੇ ਸੁੱਖ ਨੂੰ ਮੰਨਣ ਵਿੱਚ। ਇੱਕ ਨੂੰ ਸਮਝ ਪੈ ਗਈ ਵੀ ਇਹ ਭਾਣਾ ਹੈ, ਸਾਰਾ ਕੁਝ ਵਾਪਰਦਾ ਹੈ। ਦੂਜਾ ਇਸ ਚੀਜ਼ ਉੱਤੇ ਟਿਕਿਆ ਕਿਉਂ ਵਾਪਰਦਾ ਹੈ, ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ। ਪਾਤਸ਼ਾਹ ਜੀ ਫਰਮਾਉਂਦੇ ਨੇ ਜਿਨ ਅੱਗੇ ਜ਼ਾਤ ਨਾ ਜੋਰ ਹੈ, ਅੱਗੇ ਜੀਉ ਨਵੇਂ। ਸੋ ਜੀਵ ਇਸ ਧਰਤੀ ਦੇ ਉੱਤੇ ਆਪਣੀ ਬਰਾਦਰੀ, ਆਪਣੀ ਜਾਤ, ਇਹਨਾਂ ਚੀਜ਼ਾਂ ਦੀ ਹਉਮੈ ਵੀ ਕਰਦਾ ਹੈ। ਹਜ਼ੂਰ ਕਹਿੰਦੇ ਨੇ, ਪਰ ਉਹਦੇ ਦਰ ਦੇ ਉੱਤੇ ਕਿਸੇ ਦੀ ਬਰਾਦਰੀ ਦਾ, ਕਿਸੇ ਦੀ ਨਸਲ, ਰੰਗ, ਇਹਨਾਂ ਚੀਜ਼ਾਂ ਦਾ ਕੋਈ ਵਖਰੇਵਾਂ ਨਹੀਂ, ਭੇਦ ਨਹੀਂ। ਦੁਨੀਆ ਵਿੱਚ ਬੰਦਾ ਧੱਕੇ ਕਰ ਲੈਂਦਾ, ਉੱਥੇ ਜ਼ੋਰ ਨਹੀਂ, ਉੱਥੇ ਕੋਈ ਧੱਕਾ ਨਹੀਂ, ਨਾ ਕੋਈ ਉਹਦੇ ਦਰ ਦੇ ਉੱਤੇ ਜਾਤ ਬਰਾਦਰੀ ਦਾ ਰੌਲਾ ਹੈ ਤੇ ਨਾ ਕੋਈ ਉਹਦੇ ਦਰ ਤੇ ਜ਼ੋਰ, ਧੱਕਾ, ਸਿਫਾਰਸ਼ ਚੱਲਦੀ ਹੈ। ਅੱਗੇ ਜੀਉ ਨਵੇਂ। ਹੇ ਜੀਵ, ਜਿਨ੍ਹਾਂ ਨਾਲ ਤੇਰਾ ਆਉਣ ਵਾਲੇ ਵਕਤ ਵਿੱਚ ਵਾਹ ਪਏਗਾ, ਉਹ ਬਿਲਕੁਲ ਤੇਰੇ ਵਾਸਤੇ ਨਵੇਂ ਹੋਣਗੇ, ਤੂੰ ਉਹਨਾਂ ਵਾਸਤੇ, ਉਹ ਤੇਰੇ ਵਾਸਤੇ ਨਵੇਂ, ਉਹਨਾਂ ਨੂੰ ਤੇਰੀ ਜਾਤ ਨਾਲ ਮਤਲਬ ਨਹੀਂ। ਜਿਵੇਂ ਆਪਾਂ ਕਿਸੇ ਦੂਜੀ ਸਟੇਟ ਵਿੱਚ ਚਲੇ ਜਾਈਏ ਤੇ ਆਪਾਂ ਆਪਣੇ ਵਾਸਤੇ ਉਹ ਬੰਦੇ ਨਵੇਂ ਹੋਣ ਜਿਹੜੇ ਜਾਣਦੇ ਨਹੀਂ ਸਾਨੂੰ। ਹੁਣ ਆਪਾਂ ਜਿਸ ਇਲਾਕੇ 'ਚ ਰਹਿੰਦੇ ਹਾਂ, ਜਿਸ ਆਂਢ ਗੁਆਂਢ ਵਿੱਚ, ਪਿੰਡ ਨਗਰ ਵਿੱਚ ਰਹਿੰਦੇ ਹਾਂ, ਉੱਥੇ ਸਾਡੀ ਪਛਾਣ ਸਾਡੀ ਅਮੀਰੀ ਕਰਕੇ ਹੁੰਦੀ ਏ, ਸਾਡੀ ਬਰਾਦਰੀ ਕਰਕੇ, ਸਾਡੀ ਪਦਵੀ ਕਰਕੇ, ਸਾਡੇ ਸਟੇਟਸ ਕਰਕੇ, ਵਗੈਰਾ ਵਗੈਰਾ। ਕੁਝ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਪਛਾਣ ਦਾ ਆਧਾਰ ਬਣਾ ਲੈਂਦੇ ਹਾਂ। ਫਿਰ ਉਹਨਾਂ ਚੀਜ਼ਾਂ 'ਤੇ ਅਸੀਂ ਉਲਝਦੇ ਰਹਿੰਦੇ ਹਾਂ। ਕਿਸੇ ਹੋਰ ਜਗ੍ਹਾ 'ਤੇ ਚੱਲ ਜਿੱਥੇ ਸਾਰੇ ਹੀ ਸਾਡੇ ਵਾਸਤੇ ਨਵੇਂ ਬੰਦੇ ਹੋਣ, ਜਿਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕੌਣ ਹੈ। ਹੁਣ ਉਹਨਾਂ ਨੂੰ ਅਸੀਂ ਕਹੀਏ ਵੀ ਭਾਈ ਮੈਂ ਇੰਨੇ ਪੈਸਿਆਂ ਦਾ, ਉਹ ਕਹਿਣਗੇ ਫੇਰ ਤੂੰ ਸਾਨੂੰ ਦੱਸ ਕਿਉਂ ਰਿਹਾ, ਮੇਰੀ ਇਹ ਬਰਾਦਰੀ। ਉਹ ਕਹਿਣਗੇ ਜੀ ਫਿਰ ਅਸੀਂ ਕੀ ਕਰ ਸਕਦੇ ਹਾਂ ਤੁਹਾਡੇ ਲਈ। ਉੱਥੇ ਸਾਡਾ ਬੋਲ ਚਾਲ, ਰਹਿਣ ਸਹਿਣ, ਜਿਸ ਪਰਪਜ਼ ਜਾਂ ਮਕਸਦ ਲਈ ਅਸੀਂ ਗਏ ਹਾਂ, ਸਾਡੇ ਉਸ ਮਕਸਦ ਨੂੰ ਵੇਖਿਆ ਜਾਣਾ ਹੈ। ਉਹਨਾਂ ਸਾਡੀ ਬਰਾਦਰੀ ਨੂੰ ਨਹੀਂ ਪੁੱਛਣਾ, ਉਹਨਾਂ ਸਾਡੀ ਸਟੇਟਸ ਨੂੰ ਨਹੀਂ ਪਛਾਣਨਾ। ਉੱਥੇ ਸਾਡਾ ਸਟੇਟਸ ਉਹ ਕਰਮ ਹੈ ਜਿਹੜੇ ਕਰਮ ਨੂੰ ਲੈ ਕੇ, ਮਕਸਦ ਨੂੰ ਲੈ ਕੇ ਅਸੀਂ ਗਏ, ਵੀ ਉਹ ਕਿਵੇਂ ਕਰਦੇ ਹਾਂ ਅਸੀਂ। ਹਜ਼ੂਰ ਕਹਿੰਦੇ ਨੇ ਇਸੇ ਕਰਕੇ ਪਰਮੇਸ਼ਰ ਦੇ ਦਰ ਤੇ ਤੂੰ ਬਰਾਦਰੀ ਕਰਕੇ ਨਹੀਂ ਜਾਂ ਜ਼ੋਰ, ਪਦਵੀ, ਧੱਕੇ ਕਰਕੇ ਨਹੀਂ ਪਛਾਣਿਆ ਜਾਏਗਾ। ਉਹਦੇ ਦਰ ਤੇ ਤੇਰਾ ਅਮਲ ਤੇਰੇ ਵਾਸਤੇ ਨਵਾਂ ਹੈ, ਤੂੰ ਅਮਲ ਵਾਸਤੇ ਨਵਾਂ ਹੈ, ਕਿਉਂਕਿ ਤੇਰਾ ਅਮਲ ਸ਼ੁੱਧ ਨਹੀਂ, ਤੂੰ ਬਰਾਦਰੀ ਦਾ ਰੌਲਾ ਪਾਈ ਬੈਠਾ ਹੈ, ਸਟੇਟਸ ਦਾ ਰੌਲਾ ਪਾਈ ਬੈਠਾ ਹੈ। ਅਮਲ ਜਿਹੜਾ ਹੈ, ਅਮਲ ਦੀ ਕਸਵੱਟੀ ਜਿਹੜੀ ਹੈ, ਮਹਾਰਾਜ ਕਹਿੰਦੇ ਨੇ ਉਹ ਬਿਲਕੁਲ ਨਕੋਰ ਹੈ, ਨਵੀਂ ਹੈ। ਉਹਦੇ ਉੱਤੇ ਖਰਾ ਉਤਰੇਗਾ ਤਾਂ ਹੀ ਜਿਨ ਕੀ ਲੇਖੈ ਪਤ ਪਵੈ ਚੰਗੇ ਸਹੀ ਕੇ।
ਸੋ ਫਿਰ ਜਿਨ੍ਹਾਂ ਦੇ ਲੇਖੇ ਵਿੱਚ ਇੱਜ਼ਤ ਪੈਂਦੀ ਹੈ, ਚੰਗੇ ਅਮਲ ਕਮਾਏ ਹੋਣ, ਉਹਦੇ ਵਾਹਿਗੁਰੂ ਦੇ ਹੁਕਮ ਵਿੱਚ, ਭਾਣੇ ਵਿੱਚ, ਰਜ਼ਾ 'ਚ ਰਾਜ਼ੀ ਰਿਹਾ ਹੋਵੇ, ਜਿਹਨੇ ਇਹ ਮਾਣ ਸਨਮਾਨ ਹਾਸਲ ਕੀਤਾ ਤੇ ਇਹ ਜਿਹਦੇ ਲੇਖੇ ਵਿੱਚ ਹੈ, ਹਜ਼ੂਰ ਕਹਿੰਦੇ ਚੰਗੇ ਸਹੀ ਕੇ ਉਹੀ ਜੀਵ ਚੰਗੇ ਨੇ, ਉਹਨਾਂ ਤੋਂ ਚੰਗਾ ਕੋਈ ਨਹੀਂ ਸੰਸਾਰ ਵਿੱਚ। ਫਿਰ ਪੌੜੀ ਦੇ ਪਾਠ ਵਿੱਚ ਮਹਾਰਾਜ ਕਹਿੰਦੇ ਨੇ ਧੁਰ, ਧੁਰ ਦਾ ਅਰਥ ਹੈ ਮੁੱਢ ਕਦੀਮ, ਕਰਮ, ਬਖਸ਼ਿਸ਼। ਜਿਨ੍ਹਾਂ ਕਉ ਤੁਧ ਪਾਇਆ, ਹੇ ਮਾਲਕ ਤੂੰ ਮੁੱਢਲੇ ਰੂਪ ਵਿੱਚ, ਭਾਵ ਤੂੰ ਮੁੱਢ ਕਦੀਮ ਹੈ, ਤੂੰ ਹੀ ਧੁਰ ਤੋਂ ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਕਰਦਾ ਹੈ, ਕਿਰਪਾ ਕਰਦਾ ਹੈ, ਤਾਂ ਤਿਨੀ ਖਸਮ ਧਿਆਇਆ। ਤਾਂ ਹੇ ਮਾਲਕ ਜੀ, ਹੇ ਖਸਮ ਜੀ, ਉਹ ਤੈਨੂੰ ਧਿਆਉਂਦੇ ਨੇ। ਯਾਨੀ ਪਰਮੇਸ਼ਰ ਨੂੰ ਜਪਣਾ ਵੀ ਇਹ ਕੋਈ ਨਿੱਜੀ ਯਤਨ ਨਹੀਂ ਹੈ। ਸਤਿਗੁਰੂ ਇਹਨੂੰ ਬਖਸ਼ਿਸ਼ ਕਹਿੰਦੇ ਨੇ ਵੀ ਉਹਦੀ ਬਖਸ਼ਿਸ਼ ਤੋਂ ਬਿਨਾਂ ਜੀਵ ਨੂੰ ਪਛਾਣ ਨਹੀਂ ਆਉਂਦੀ, ਇਹ ਅੰਦਰ ਦੀ ਗੰਢ ਨਹੀਂ ਖੁੱਲ੍ਹਦੀ। ਜੀਵ ਉਹਨੂੰ ਧਿਆਉਂਦਾ ਹੈ ਤਾਂ ਇਹ ਵੀ ਉਹਦੀ ਬਖਸ਼ਿਸ਼, ਕਿਰਪਾ ਦਾ ਸਦਕਾ, ਗੋਡ ਗਿਫਟ ਹੈ ਦਾਤ। ਆਪਣੇ ਯਤਨ ਨਾਲ ਕੋਈ ਲੱਖ ਕਹੇ ਮੈਂ ਧਿਆਵਾਂ, ਮੈਂ ਧਿਆਵਾਂ, ਮੈਂ ਜਪਦਾ, ਮੈਂ ਸਿਮਰਦਾ, ਮੈਂ ਬੰਦਗੀ ਕਰਦਾ, ਨਹੀਂ, ਉਹ ਸਾਰਾ ਕੁਝ ਹੰਕਾਰ ਦੇ ਖਾਤੇ ਜਾ ਪੈਂਦਾ ਹੈ, ਹਉ ਨੂੰ ਵਧਾ ਦਿੰਦਾ ਹੈ, ਮੈਂ ਕਰਦਾ। ਤੋ ਸਤਿਗੁਰੂ ਕਹਿੰਦੇ ਨੇ ਮਨੁੱਖ ਕਰਮ ਕਰੇ ਤੇ ਇਹ ਭਾਵ ਮਨ ਵਿੱਚ ਨਾ ਪੈਦਾ ਹੋਵੇ ਵੀ ਮੈਂ ਕਰ ਰਿਹਾ, ਸ਼ੁਕਰਗੁਜ਼ਾਰੇ ਵੀ ਵਾਹਿਗੁਰੂ ਬੜੀ ਕਿਰਪਾ ਕੀਤੀ ਹੈ, ਤੁਸੀਂ ਆਪਣਾ ਨਾਮ ਆਪ ਜਪਾਉਂਦੇ ਹੋ, ਬੜੀ ਬਖਸ਼ਿਸ਼ ਕਰਦੇ ਹੋ, ਸੇਵਾ ਬਖਸ਼ਦੇ ਹੋ, ਬੜੀ ਕਿਰਪਾ ਕੀਤੀ ਹੈ, ਆਪਣੇ ਕੋਲ ਬੈਠਣ ਦਾ ਅਵਸਰ ਦੇ ਦਿੱਤਾ ਹੈ, ਮੈਂ ਤਾਂ ਇਸ ਯੋਗ ਨਹੀਂ, ਮੈਂ ਇਹ ਕਰਨ ਯੋਗ ਨਹੀਂ। ਹਜ਼ੂਰ ਕਹਿੰਦੇ ਨੇ ਇਹ ਭਾਵ ਮਨ ਵਿੱਚ ਰਹੇ ਯਥਾ, ਜਿਵੇਂ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇਹ ਨਹੀਂ ਕਹਿੰਦੇ ਮੈਂ ਕੀਤਾ ਹੈ। ਹਜ਼ੂਰ ਕਹਿੰਦੇ ਨੇ ਤੂੰ ਮੈਨੂੰ ਯੋਗ ਬਣਾਉਣ ਵਾਲਾ ਹੈ, ਮੈਂ ਤੇ ਨਿਰਗੁਣਿਆਰਾ ਜੀਵ ਹਾਂ, ਮੈਂ ਕੀ ਕਰ ਸਕਦਾ।
ਵੀ ਜੋ ਹੋ ਰਿਹਾ ਹੈ, ਇੰਨਾ ਮਹਾਨ ਕਾਰਜ ਕਰਦਿਆਂ ਵੀ ਜਾਂ ਕਰਕੇ ਵੀ ਇਹ ਭਾਵ ਨਹੀਂ ਕਿ ਮੇਰੇ ਰਾਹੀਂ ਕੁਝ ਹੋਇਆ। ਆਖਿਆ ਮੇਰੇ ਜਿਹੇ ਹਜ਼ਾਰਾਂ ਹੀ ਲੱਖਾਂ ਹੀ ਸੰਸਾਰ ਦੇ ਵਿੱਚ ਨੇ, ਅਗਰ ਮੇਰੀ ਇਸ ਦੇਹੀ ਰਾਹੀਂ ਕੁਝ ਹੋਇਆ ਤੇ ਉਹਦੀ ਬਖਸ਼ਿਸ਼ ਤੋਂ ਬਿਨਾਂ ਸੰਭਵ ਨਹੀਂ ਹੋ ਸਕਦਾ। ਇਹ ਉਸ ਦੀ ਕਿਰਪਾ ਹੈ, ਇਹ ਉਸ ਦੀ ਬਖਸ਼ਿਸ਼ ਹੈ। ਇਸ ਨੂੰ ਮਹਾਰਾਜ ਕਹਿੰਦੇ ਧੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ ਤਾਂ ਤਿਨੀ ਖਸਮ ਧਿਆਇਆ, ਇਹਨਾਂ ਜਨਤਾ ਕੈ ਵਸ ਕਿਛ ਨਾਹੀ। ਇਹਨਾਂ ਜੀਵਾਂ ਦੇ ਵਸ ਵਿੱਚ ਕੁਝ ਨਹੀਂ ਹੈ, ਅਖਤਿਆਰ ਵਿੱਚ ਕੁਝ ਨਹੀਂ ਹੈ। ਤੈਨੂੰ ਧਿਆਉਣਾ ਇਹਨਾਂ ਦੇ ਅਖਤਿਆਰ ਵਿੱਚ ਨਹੀਂ, ਤੇਰੀ ਬਖਸ਼ਿਸ਼ ਤੇ ਤੇਰੀ ਕਿਰਪਾ ਸਦਕਾ ਸੰਭਵ ਹੈ। ਨਹੀਂ ਤਾਂ ਹਰ ਕੋਈ ਨਾ ਜਪ ਲੈਂਦਾ, ਨਹੀਂ ਤਾਂ ਸੰਸਾਰ ਵਿੱਚ ਹਰ ਕੋਈ ਕਬੀਰ ਜੀ ਨਾ ਹੋ ਜਾਂਦਾ। ਤੁਧ ਵੇਕੀ ਜਗਤ ਉਪਾਇ, ਵੇਕ ਦਾ ਮਤਲਬ ਹੈ ਅਨਕ ਭਾਂਤ ਦਾ, ਤਰ੍ਹਾਂ ਤਰ੍ਹਾਂ ਦੇ ਰੂਪ, ਰੰਗ, ਆਕਾਰ, ਅਨੰਤ ਕਿਸਮ ਦਾ, ਕੋਈ ਇੱਕ ਕਿਸਮ ਨਹੀਂ, ਇੱਕ ਚੀਜ਼ ਦੂਜੀ ਚੀਜ਼ ਨਾਲ ਮੇਲ ਨਹੀਂ ਖਾਂਦੀ। ਕਰਤਾ ਪੁਰਖ ਇੱਕ ਚਲਤ ਉਪਾਇਆ, ਕੋਇ ਨਾ ਕਿਸ ਹੀ ਜਿਹਾ ਉਪਾਇਆ। ਫਿਰ ਹਜ਼ੂਰ ਕਹਿੰਦੇ ਨੇ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੇ ਉਪਾਈ। ਕਈ ਰੰਗਾਂ ਦੀ, ਭਾਂਤਾਂ ਦੀ, ਜਿਨਸਾਂ ਕਿਸਮਾਂ ਦੀ, ਨਾਨਾ ਰੂਪ, ਨਾਨਾ ਜਾ ਕੇ ਰੰਗ, ਨਾਨਾ ਭੇਖ ਕਰਹਿ ਇੱਕ ਰੰਗ, ਨਾਨਾ ਬਿਧ ਕੀਨੋ ਵਿਸਥਾਰ, ਪ੍ਰਭ ਅਬਿਨਾਸੀ ਏਕੰਕਾਰ। ਨਾਨਾ ਚਲਤ ਕਰੇ ਖਿਨ ਮਾਹੇ, ਪੂਰ ਰਹਿਓ ਪੂਰਨ ਸਭ ਠਾਏ, ਨਾਨਾ ਬਿਧ ਕਰ ਬਨਤ ਬਣਾਈ। ਨਾਨਾ ਦਾ ਅਰਥ ਹੁੰਦਾ ਹੈ ਅਨੰਤ ਕਿਸਮ ਦੀ, ਜਿਹੜੀਆਂ ਕਿਸਮਾਂ ਵੀ ਗਿਣੀਆਂ ਨਾ ਜਾਣ, ਬੇਅੰਤ ਹਰ ਤਰ੍ਹਾਂ ਦੀ। ਤੁਧ ਵੇਕੀ ਜਗਤ ਉਪਾਇਆ। ਫਿਰ ਕਹਿੰਦੇ ਨੇ ਇਕਨਾ ਨੋ ਤੂੰ ਮੇਲ ਲੈ ਹੈ। ਜਦੋਂ ਇਕਨਾ ਸ਼ਬਦ ਆਉਂਦਾ ਤੇ ਇਹਦਾ ਅਰਥ ਇੱਕ ਨਹੀਂ ਰਹਿੰਦਾ, ਇਹਦਾ ਅਰਥ ਹੋ ਜਾਂਦਾ ਹੈ ਕਈਆਂ ਨੂੰ। ਗੁਰੂ ਸਾਹਿਬ ਦੀ ਬਾਣੀ 'ਚ ਇਸੇ ਹੀ ਪੰਕਤੀ 'ਚ ਅੱਗੇ ਜਾ ਕੇ ਆਉਂਦਾ ਇੱਕ ਆਪੋ ਤੁਧ ਖੁਆਇ। ਇੱਕ ਈੜੀ ਨੂੰ ਵੀ ਸਿਹਾਰੀ ਹੈ ਤੇ ਕੱਕੇ ਨੂੰ ਵੀ ਸਿਹਾਰੀ ਹੈ। ਇੱਕ, ਇਹਦਾ ਅਰਥ ਵੀ ਕਈ ਬਣਦਾ। ਜਦੋਂ ਈੜੀ ਸਿਹਾਰੀ ਕੱਕਾ ਔਂਕੜ ਸਹਿਤ ਇੱਕ ਆ ਜਾਏ ਤਾਂ ਉਹਦਾ ਮਤਲਬ ਓਨਲੀ ਵਨ, ਕੇਵਲ ਇੱਕ। ਇੱਕੋ ਸ਼ਬਦ ਵੀ ਆਉਂਦਾ ਹੈ, ਇੱਕ ਵੀ ਆਉਂਦਾ ਹੈ।
ਤੇ ਜਦੋਂ ਇਸ ਤਰ੍ਹਾਂ ਇੱਕ ਆ ਜਾਏ ਈੜੀ ਸਿਹਾਰੀ ਕੱਕੇ, ਇਹਦਾ ਮਤਲਬ ਹੁੰਦਾ ਕਈ ਇੱਕ, ਕਈ ਇੱਕ, ਕਈਆਂ ਨੂੰ। ਇਕਨਾ ਸ਼ਬਦ ਵੀ ਬਹੁ ਵਚਨ ਦਾ ਅਰਥ ਦਿੰਦਾ, ਇਕਨਾ, ਕਈਆਂ ਨੂੰ। ਇਕਨਾ ਨੂੰ ਤੂੰ ਮੇਲ ਲੈ, ਕਈਆਂ ਨੂੰ ਤੂੰ ਆਪਣੇ ਨਾਲ ਮੇਲ ਲੈਂਦਾ ਹੈ, ਜੋੜ ਲੈਂਦਾ ਹੈ, ਆਪਣੇ ਦਰ ਦਾ ਪ੍ਰੇਮ ਬਖਸ਼ ਦਿੰਦਾ ਹੈ। ਇੱਕ ਆਪੋਂ ਤੁਧ ਖੁਆਇਆ, ਕਈ ਕਈ ਇੱਕ ਆਪੋਂ ਤੇਰੇ ਵੱਲੋਂ, ਤੇਰੇ ਹੁਕਮ ਨਾਲ ਤੁਧ ਤੂੰ ਖੁਆਇਆ, ਖੁਆਰ ਕਰ ਦਿੰਦਾ ਹੈ। ਬੜਾ ਬਾਕਮਾਲ ਵਿਚਾਰ ਹੈ ਵੀ ਕਈਆਂ ਨੂੰ ਉਹ ਮੇਲ ਲੈਂਦਾ ਤੇ ਕਈਆਂ ਨੂੰ ਉਹ ਆਪਣੇ ਹੁਕਮ 'ਚ ਖੁਆਰ ਕਰਦਾ। ਜਾਨੀ ਉਸਨੇ ਰਸਤੇ ਮਿੱਥੇ ਨੇ, ਜੋ ਇਹ ਅਮਲ ਕਰੇਗਾ ਉਹ ਮੇਰੇ ਦਰ ਤੇ ਪ੍ਰਵਾਨ ਹੋਏਗਾ, ਜੋ ਅਜਿਹੇ ਅਮਲ ਕਰੇਗਾ ਉਹ ਖੁਆਰ ਹੋਏਗਾ। ਇੱਕ ਆਪੋਂ ਤੁਧ ਖੁਆਇਆ, ਵੀ ਜਿਹੜਾ ਸੱਚ ਦੇ ਮਾਰਗ ਤੇ ਚੱਲਿਆ ਉਹਦੇ ਨਾਲ ਮਿਲ ਗਿਆ, ਜਿਹੜਾ ਕੂੜ ਦੇ ਮਾਰਗ ਤੇ ਚੱਲਿਆ ਉਹ ਖੁਆਰ ਹੋ ਗਿਆ। ਤੇ ਹੁਕਮ ਬਣਾਇਆ ਇੱਕ ਨੇ, ਇੱਕ ਪਰਮੇਸ਼ਰ ਨੇ, ਤਾਂ ਵਾਪਰ ਰਿਹਾ ਉਹਦੇ ਹੁਕਮ ਵਿੱਚ। ਫਿਰ ਹਜ਼ੂਰ ਕਹਿੰਦੇ ਨੇ ਗੁਰ ਕਿਰਪਾ ਤੇ ਜਾਣਿਆ ਜਿੱਥੈ ਤੁਧ ਆਪ ਬੁਝਾਇਆ। ਪਰ ਇਹ ਕਿਵੇਂ ਸਮਝ ਪਵੇ ਵੀ ਕਿਵੇਂ ਉਸ ਮਾਲਕ ਨਾਲ ਮਿਲਣਾ ਹੈ ਤੇ ਕਿਹੜੇ ਕਰਮ ਕੀਤਿਆਂ ਜੀਵ ਨੇ ਖੁਆਰ ਹੋਣਾ ਹੈ, ਮਾਲਕ ਦੇ ਹੁਕਮ ਦੀ ਸਮਝ ਕਿਵੇਂ ਆਏ? ਉਹਦਾ ਉੱਤਰ ਦਿੰਦਿਆਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਗੁਰ ਕਿਰਪਾ ਤੇ ਜਾਣਿਆ। ਇਹ ਵਰਤਾਰਾ ਗੁਰੂ ਦੀ ਕਿਰਪਾ ਨਾਲ ਜਾਣਿਆ ਜਾ ਸਕਦਾ ਹੈ, ਗੁਰੂ ਦੀ ਬਖਸ਼ਿਸ਼ ਨਾਲ, ਗੁਰੂ ਦੀ ਮਿਹਰ ਨਾਲ। ਇਹਨੂੰ ਜਾਣਨ ਵਾਸਤੇ ਸਾਨੂੰ ਗੁਰੂ ਨੂੰ ਸਮਰਪਿਤ ਹੋਣਾ ਪਏਗਾ, ਗੁਰੂ ਦੀ ਸਿੱਖਿਆ ਦੀਖਿਆ ਉਪਦੇਸ਼ ਗ੍ਰਹਿਣ ਕਰਨਾ ਪਏਗਾ, ਗੁਰੂ ਦੀ ਮੱਤ ਧਾਰਨ ਕਰਨੀ ਪਏਗੀ। ਜਿੱਥੈ ਤੁਧ ਆਪ ਬੁਝਾਇਆ, ਗੁਰੂ ਦੇ ਰਾਹੀਂ ਹੀ ਪਰਮੇਸ਼ਰ ਆਪਣੇ ਆਪ ਦੀ ਸੋਝੀ ਜੀਵ ਨੂੰ ਬਖਸ਼ ਦਿੰਦਾ ਹੈ। ਗੁਰੂ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਉਸ ਪਰਮੇਸ਼ਰ ਵਾਹਿਗੁਰੂ ਦੇ ਹੁਕਮ ਨੂੰ ਜਾਣਨ ਤੇ ਹੁਕਮ ਰੂਪ ਹੋਣ ਦਾ, ਹੁਕਮ ਨੂੰ ਆਤਮਸਾਤ ਕਰਨ ਦਾ। ਤੇ ਜਦੋਂ ਜੀਵ ਉਸ ਪਰਮੇਸ਼ਰ ਵਾਹਿਗੁਰੂ ਦੇ ਹੁਕਮ ਨੂੰ ਗੁਰੂ ਦੇ ਸ਼ਬਦ ਉਪਦੇਸ਼ ਸਿੱਖੀ ਦੀ ਕਮਾਈ ਨਾਲ, ਗੁਰਮਤਿ ਦੀ ਕਮਾਈ ਨਾਲ ਜਾਣ ਲੈਂਦਾ, ਫਿਰ ਹਜ਼ੂਰ ਕਹਿੰਦੇ ਨੇ ਸਹਿਜੇ ਹੀ ਸੱਚ ਸਮਾਇਆ। ਸਹਿਜ ਦਾ ਮਤਲਬ ਹੈ ਅਡੋਲ, ਸਹਿ ਸੁਭਾਅ, ਵੀ ਇਹਦੇ ਲਈ ਉਚੇਚ ਨਹੀਂ।
ਸਹਿਜ ਸ਼ਬਦ ਦਾ ਅਰਥ ਹੈ ਸਹਿਜ ਸੁਭਾਅ। ਇੱਕ ਤਾਂ ਅਡੋਲ, ਡੋਲਣਾ ਨਾ, ਤੇ ਦੂਜਾ ਹੈ ਸਹਿਜ ਸੁਭਾਅ, ਜਿਹੜੇ ਕਰਮ ਵਿੱਚ ਉਚੇਚ ਨਾ ਹੋਵੇ। ਗੁਰੂ ਜੀਵ ਨੂੰ ਸਹਿਜ ਸੁਭਾਅ ਹੀ ਉਸ ਪਰਮੇਸ਼ਰ ਦੇ ਰਾਹ ਤੇ ਤੋਰ ਦਿੰਦਾ ਹੈ। ਗੁਰੂ ਵਾਸਤੇ ਕੰਮ ਕਰਨਾ ਕੋਈ ਉਚੇਚਾ ਨਹੀਂ ਹੈ, ਗੁਰੂ ਦੇ ਬਿਰਦ ਹੈ, ਗੁਰੂ ਦਾ ਸੁਭਾਅ ਹੈ। ਤੇ ਸਿੱਖ ਨੂੰ ਵੀ ਗੁਰੂ ਆਪਣੇ ਵਰਗਾ ਸਹਿਜ ਸੁਭਾਅ ਬਣਾ ਲੈਂਦਾ ਕਿ ਉਹਦੇ ਲਈ ਨੇਕ ਅਮਲ ਕਰਨਾ, ਗੁਰਮਤਿ ਕਮਾਉਣਾ ਕੋਈ ਉਚੇਚਾ ਕੰਮ ਨਹੀਂ ਰਹਿ ਜਾਂਦਾ। ਉਹਦੇ ਲਈ ਸਹਿਜ, ਉਹਦੇ ਸੁਭਾਅ ਦਾ, ਉਹਦੀ ਮਰਜ਼ੀ ਦਾ, ਉਹਦੀ ਸੁਰਤ ਦਾ ਹਿੱਸਾ ਬਣ ਜਾਂਦਾ ਹੈ ਤੇ ਉਹ ਸਹਿਜ ਵਿੱਚ ਹੀ ਫਿਰ ਤੁਰਦਿਆਂ ਹੋਇਆਂ ਇਸ ਮਾਰਗ ਦੇ ਉੱਤੇ ਸੱਚ ਸਮਾਇਆ, ਉਸ ਪਰਮ ਸੱਚ ਦੇ ਵਿੱਚ, ਪਰਮੇਸ਼ਰ ਦੇ ਵਿੱਚ ਇੱਕ ਸੁਰਤਾ ਹਾਸਲ ਕਰ ਲੈਂਦਾ ਹੈ, ਲੀਨਤਾ ਪ੍ਰਾਪਤ ਕਰ ਲੈਂਦਾ। ਸਾਹਿਬ ਕਿਰਪਾ ਕਰਨ ਹਜ਼ੂਰ ਮਹਾਰਾਜ ਦੇ ਇਹ ਪਾਵਨ ਵਾਕ ਸਾਡੇ ਸਾਰਿਆਂ ਦੇ ਜੀਵਨ ਦਾ ਹਿੱਸਾ ਬਣਨ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਾਰੀ ਸੰਗਤ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।